ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਰਮੀਆਂ ਵਿੱਚ ਸੁੱਕੀਆਂ ਸਬਜ਼ੀਆਂ ਖਾ ਖਾ ਕੇ ਮਨ ਅੱਕ ਜਾਂਦਾ ਹੈ, ਤੇ ਮੈਂ ਅੱਜ ਇੱਕ ਨਵੀਂ ਸਬਜ਼ੀ ਬਣਾਉਣ ਲੱਗੀ ਹਾਂ। ਇਹਦਾ ਨਾਂ ਤਾਂ ਤੁਸੀਂ ਸੁਜੈਸਟ ਕਰਿਓ ਕਿ ਕੀ ਰੱਖਿਆ ਜਾਵੇ। ਤੇ ਆਪਾਂ ਸ਼ੁਰੂ ਕਰਦੇ ਹਾਂ। ਇਹ ਮੈਂ ਲਏ ਆ ਆਲੂ, ਪਨੀਰ, ਇਹ ਟੋਮੈਟੋ ਪਿਊਰੀ, ਮਟਰ ਥੋੜ੍ਹੇ ਜਿਹੇ, ਪਿਆਜ਼, ਲਸਣ ਅਦਰਕ ਪੇਸਟ, ਹਰੀ ਮਿਰਚ। ਸਭ ਤੋਂ ਪਹਿਲਾਂ ਮੈਂ, ਜੇ ਮੈਨੂੰ ਜਲਦੀ ਹੋਵੇ ਨਾ, ਫਿਰ ਮੈਂ ਥੋੜ੍ਹਾ ਜਿਹਾ ਇਸ ਤਰ੍ਹਾਂ ਮਸਾਲਾ ਬਣਾਉਂਦੀ ਹਾਂ। ਦੇਖੋ, ਇੱਕ ਕੜਛੀ ਮੈਂ ਇਹਦੇ ਵਿੱਚ ਪਾਣੀ ਪਾ ਲਿਆ, ਇੱਕ ਕੜਛੀ ਘਿਓ ਪਾ ਲਿਆ, ਠੀਕ ਹੈ। ਤੇ ਪਿਆਜ਼ ਰਫਲੀ ਚੌਪ ਕਰਕੇ ਇਹਦੇ 'ਚ ਪਾ ਕੇ ਤੇ ਮੈਂ ਇਹਨੂੰ ਦੋ ਸੀਟੀਆਂ ਦਵਾ ਲਾਂਗੀ ਤਾਂ ਕਿ ਅੱਛੀ ਤਰ੍ਹਾਂ ਗਲ ਜਾਵੇ। ਕੁੱਕਰ ਆਪਾਂ ਨੇ ਕਰਤਾ ਬੰਦ। ਇਹ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਇਹਨੂੰ ਕਿਵੇਂ ਤਿਆਰ ਕਰਾਂਗੀ, ਠੀਕ ਹੈ। ਇਹ ਸਭ ਤੋਂ ਪਹਿਲਾਂ ਮੈਂ ਜਿਹੜੇ ਕੱਟੇ ਹੋਏ ਆਲੂ ਹੈ, ਉਹ ਇਹਦੇ ਵਿੱਚ ਪਾ ਕੇ ਤੇ ਇਹਨੂੰ ਅੱਛੀ ਤਰ੍ਹਾਂ ਪੀਸ ਲਵਾਂਗੀ ਮਿਕਸੀ 'ਚ ਪਾ ਕੇ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲੈਂਦੇ ਹਾਂ। ਤੇ ਇਹ ਨਾ ਮੇਰਾ ਟੋਮੈਟੋ ਪਿਊਰੀ ਬਣਾਈ ਸੀ, ਇਸ ਲਈ ਇਹ ਮਿਕਸੀ ਦੇ ਜਾਰ 'ਚ ਟਮਾਟਰ ਲੱਗੇ ਹੋਏ ਹੈ। ਆਲੂ ਦੀ ਫਾਈਨ ਪੇਸਟ ਹੋ ਗਈ ਤਿਆਰ। ਤੇ ਹੁਣ ਇਹਦੇ ਵਿੱਚ ਅਸੀਂ ਹਰੀਆਂ ਮਿਰਚਾਂ ਆਪਣੇ ਟੇਸਟ ਮੁਤਾਬਕ ਕੱਟ ਕੇ ਪਾ ਲਓ। ਮੈਂ ਦੋ ਹਰੀਆਂ ਮਿਰਚਾਂ ਪਾਤੀਆਂ ਵਿੱਚ। ਤੇ ਇਹ ਮੈਂ ਥੋੜ੍ਹੀ ਜਿਹੀ ਲਸਣ ਅਦਰਕ ਦੀ ਪੇਸਟ ਪਾ ਦਾਂਗੀ, ਅੱਧਾ ਚਮਚ, ਕਿਉਂਕਿ ਆਪਾਂ ਨੇ ਸਬਜ਼ੀ 'ਚ ਵੀ ਪਾਣੀ ਹੈ। ਤੇ ਇਹ ਮੈਂ ਥੋੜ੍ਹੇ ਜਿਹੇ ਮਟਰ ਇਹ ਵੀ ਪਾ ਦਾਂਗੀ, ਥੋੜ੍ਹਾ ਟੇਸਟ ਵਧੀਆ ਹੋ ਜਾਏਗਾ, ਥੋੜ੍ਹਾ ਗ੍ਰੀਨ ਗ੍ਰੀਨ ਸਬਜ਼ੀ ਅੱਛੀ ਲੱਗਦੀ ਹੈ। ਇਹ ਦੇਖੋ ਜੀ। ਤੇ ਵਿੱਚ ਆਪਾਂ ਪਾ ਦਾਂਗੇ ਇਹ ਪਨੀਰ। ਤੇ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ ਮਿਕਸੀ ਵਿੱਚ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਸਾਬਤ ਧਨੀਆ। ਇਹ ਮੂੰਹ ਵਿੱਚ ਆਉਂਦਾ ਤਾਂ ਥੋੜ੍ਹਾ ਜਿਹਾ ਪੀਸਿਆ ਜਾਏਗਾ, ਕਰਸ਼ ਜਿਹਾ ਹੋ ਜਾਏਗਾ। ਥੋੜ੍ਹਾ ਜਿਹਾ ਜੀਰਾ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਥੋੜ੍ਹਾ ਜਿਹਾ ਇਹਦੇ 'ਚ ਆਪਾਂ ਪਾਵਾਂਗੇ ਨਮਕ, ਇਹਦੇ ਮੁਤਾਬਕ ਹੀ, ਸਿਰਫ ਜਿੰਨਾ ਕੁ ਆਪਾਂ ਨੂੰ ਇਹਦੇ 'ਚ ਚਾਹੀਦਾ, ਠੀਕ ਹੈ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਅੱਛੀ ਤਰ੍ਹਾਂ। ਦੇਖੋ ਜੀ, ਤੇ ਇਹਨਾਂ ਨੇ ਆਪਾਂ ਨੇ ਨਾ ਪਕੌੜਿਆਂ ਵਰਗਾ ਇਹਦਾ ਘੋਲ ਬਣਾ ਲੈਣਾ ਹੈ। ਤੇ ਇਹਦੇ ਵਿੱਚ ਹੁਣ ਮੈਂ ਪਾਵਾਂਗੀ ਵੇਸਣ। ਇਹਨੂੰ ਅੱਛੀ ਤਰ੍ਹਾਂ ਬਾਈਂਡ ਹੋ ਜਾਵੇ ਤੇ ਵੇਸਣ ਦਾ ਵੀ ਟੇਸਟ ਆ ਜਾਏਗਾ ਵਿੱਚ।
ਇਹਨੂੰ ਆਪਾਂ ਹੁਣ ਕਰ ਲੈਂਦੇ ਹਾਂ ਮਿਕਸੀ ਵਿੱਚ, ਫਿਰ ਇਹਨੂੰ ਘੋਲ ਅੱਛੀ ਤਰ੍ਹਾਂ ਬਣਾ ਲੈਂਦੇ ਹਾਂ। ਇਹ ਦੇਖੋ ਜੀ, ਆਪਾਂ ਇਹਨੂੰ ਬੜਾ ਸਮੂਥ ਜਿਹਾ ਸਾਡਾ ਪੇਸਟ ਬਣ ਗਿਆ ਤੇ ਇਹਨੂੰ ਆਪਾਂ ਹੁਣ ਡੋਂਗੇ ਵਿੱਚ ਨਿਕਾਲ ਲਾਂਗੇ। ਤੇ ਇਹਨੂੰ ਹੁਣ ਆਪਾਂ ਥੋੜ੍ਹੀ ਦੇਰ, 2-3 ਮਿੰਟ ਅੱਛੀ ਤਰ੍ਹਾਂ ਫੈਂਟ ਲਵਾਂਗੇ। ਫੈਂਟ ਕੇ ਨਾ ਥੋੜ੍ਹਾ ਪਤਾ ਵੀ ਲੱਗੇਗਾ ਕਿ ਇਹ ਹਲਕਾ ਹੋ ਗਿਆ ਬਿਲਕੁਲ। ਤੇ ਫਿਰ ਇਹਦੇ ਨਾ ਆਪਾਂ ਇਹਦੇ 'ਚ ਕੋਈ ਸੋਡਾ ਨਹੀਂ ਪਾਣਾ, ਕੁਛ ਨਹੀਂ ਪਾਣਾ, ਨਾ ਇਨੋ, ਨਾ ਕੁਛ ਨਹੀਂ ਆਪਾਂ ਨੇ ਪਾਣਾ। ਤੇ ਇਹਨੂੰ ਆਪਾਂ ਨੇ ਇਸੇ ਤਰ੍ਹਾਂ ਫੈਂਟ ਕੇ ਹਲਕਾ ਕਰ ਲਾਂਗੇ ਤੇ ਇਹਦੇ ਬੜੇ ਹੀ ਨਰਮ ਨਰਮ ਇਹਦੇ ਫਿਰ ਬਣਨਗੇ ਪਕੌੜੇ ਟਾਈਪ ਬਣਾ ਕੇ। ਤੇ ਫਿਰ ਆਪਾਂ ਗ੍ਰੇਵੀ ਉੱਧਰ ਸਾਡੀ ਬਣ ਰਹੀ ਹੈ ਤੇ ਉਹਦੇ ਵਿੱਚ ਪਾਵਾਂਗੇ। ਵੀਡੀਓ ਐਂਡ ਤੱਕ ਦੇਖਿਓ, ਬਹੁਤ ਸਵਾਦ, ਬਹੁਤ ਅੱਛੀ ਸਬਜ਼ੀ ਬਣਦੀ ਹੈ। ਅੱਜ ਕੱਲ੍ਹ ਜਿਵੇਂ ਤਰੀ ਵਾਲੀਆਂ ਸਬਜ਼ੀਆਂ ਸਮਝ ਨਹੀਂ ਆਉਂਦੀ ਕੀ ਬਣਾਓ, ਛੋਲੇ ਰਾਜਮਾਂਹ ਤੋਂ ਮਨ ਅੱਕ ਜਾਂਦਾ ਹੈ। ਤੇ ਬਿਲਕੁਲ ਨਵੀਂ ਸਬਜ਼ੀ ਹੈ। ਤੇ ਠੀਕ ਹੈ, ਮੈਂ ਤੁਹਾਨੂੰ ਤਲ ਕੇ ਦਿਖਾਉਂਦੀ ਹਾਂ। ਇਹ ਸਾਡਾ ਦੇਖੋ ਜੀ ਸਮੂਥ ਘੋਲ ਹੋ ਗਿਆ ਤਿਆਰ। ਤੇ ਹੁਣ ਇਹਦੇ ਵਿੱਚ ਆਪਾਂ ਛੋਟੇ ਛੋਟੇ, ਚਾਹੇ ਤੁਸੀਂ ਹੱਥ ਨਾਲ ਪਾ ਲਓ, ਮੈਂ ਹੋਰ ਵੀ ਕੰਮ ਕਰ ਰਹੀ ਹਾਂ, ਇਸ ਲਈ ਹੱਥ ਨਹੀਂ ਲਬੇੜਾਂਗੀ। ਤੇ ਇਹ ਦੇਖੋ, ਇਹ ਛੋਟੇ ਛੋਟੇ ਤੁਸੀਂ ਤਲ ਲਓ। ਇਹ ਤੁਸੀਂ ਸਨੈਕਸ ਦੇ ਰੂਪ ਵਿੱਚ ਹੀ ਸਰਵ ਕਰ ਸਕਦੇ ਹੋ। ਬਹੁਤ ਅੱਛਾ ਟੇਸਟ ਹੈ, ਖਾ ਕੇ ਦੇਖਿਓ ਕਦੇ ਇਹਨਾਂ ਨੂੰ ਬਣਾ ਕੇ, ਜ਼ਰੂਰ ਬਣਾਓ। ਤੇ ਇਹ ਤੁਸੀਂ ਚਾਹੇ ਥੋੜ੍ਹੇ ਜਿਹੇ ਤਲ ਕੇ ਰੱਖ ਲਓ, ਅੱਜ ਸਬਜ਼ੀ ਬਣਾ ਲਓ, 2-4 ਦਿਨਾਂ ਨੂੰ ਫਰਿੱਜ ਵਿੱਚ ਕੁਛ ਨਹੀਂ ਹੁੰਦਾ ਇਹਨਾਂ ਨੂੰ, ਫਿਰ ਬਣਾ ਲਓ। ਬਸ ਇਹਨਾਂ ਨੂੰ ਆਪਾਂ ਨੇ ਛੇੜਨਾ ਨਹੀਂ। ਥੋੜ੍ਹੇ ਜਿਹੇ ਜਦੋਂ ਉੱਧਰੋਂ ਪੱਕ ਜਾਣਗੇ, ਫਿਰ ਆਪਾਂ ਚੇਂਜ ਕਰਾਂਗੇ। ਤੇ ਇੱਧਰ ਹੋ ਗਈ ਸਾਡੀ, ਦੇਖੋ ਮਸਾਲਾ ਹੋ ਗਿਆ ਤਿਆਰ ਹੈ। ਮੇਰਾ ਕੁੱਕਰ ਨਾ, ਇੱਕ ਦਿਨ ਮੈਂ ਛੋਲੇ ਉਬਾਲੇ ਸੀ ਥੋੜ੍ਹਾ ਜਿਹਾ ਸੋਡਾ ਪਾ ਕੇ, ਤੇ ਉਦਣ ਦਾ ਇਹ ਸਾਫ਼ ਹੀ ਨਹੀਂ ਹੋਇਆ। ਮੈਂ ਬਹੁਤੀ ਕੋਸ਼ਿਸ਼ ਵੀ ਨਹੀਂ ਕੀਤੀ, ਮੈਂ ਕਿਹਾ ਚਲੋ ਹੋ ਜਾਏਗਾ। ਇਹ ਦੇਖੋ, ਪਿਆਜ਼ ਸਾਡੇ ਆਲਮੋਸਟ ਗਲ ਗਏ ਵਧੀਆ। ਤੇ ਥੋੜ੍ਹਾ ਟਾਈਮ ਹੋਵੇ ਨਾ ਤੇ ਫਟਾਫਟ ਇਸ ਤਰ੍ਹਾਂ ਤੁਸੀਂ ਕਰੋ। ਤੇ ਇਹਦੇ ਵਿੱਚ ਹੁਣ ਮੈਂ ਪਾ ਦਿਆਂਗੀ ਅਦਰਕ ਲਸਣ ਦੀ ਪੇਸਟ। ਬਸ ਇਹਨੂੰ ਹੁਣ ਥੋੜ੍ਹਾ ਜਿਹਾ ਭੁੰਨ ਕੇ, ਪਿਆਜ਼ ਤੇ ਸਾਡੇ ਪੱਕ ਹੀ ਗਏ ਆ, ਤੇ ਬਸ ਇੰਨਾ ਕੁ ਸਾਡਾ ਇਹ ਕੱਚਾਪਨ ਦੂਰ ਹੋ ਜਾਏ। ਇੱਧਰ ਆਪਾਂ ਨੇ ਇਹਨਾਂ ਦਾ ਵੀ ਧਿਆਨ ਰੱਖਣਾ ਨਾਲ ਨਾਲ। ਤੇ ਇਹ ਦੇਖੋ ਜੀ, ਸਾਡੇ ਥੋੜ੍ਹਾ ਜਿਹੀ ਹੁਣ ਆਪਾਂ ਗੈਸ ਤੇਜ਼ ਕਰ ਦਾਂਗੇ, ਪਹਿਲਾਂ ਬਿਲਕੁਲ ਸਲੋ ਸੀ। ਆਹ ਦੇਖੋ, ਇਹ ਬੜੇ ਹੀ ਸੌਫਟ, ਬਹੁਤ ਅੱਛੇ ਬਣਦੇ ਆ। ਤੇ ਇੱਧਰ ਆਪਾਂ ਮਸਾਲਾ ਜਿਹੜਾ ਉਹ ਭੁੰਨਾਂਗੇ। ਮੈਂ ਭੁੰਨਣ ਵੇਲੇ ਨਾ ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਦਿੰਦੀ ਹਾਂ ਇਹਦੇ ਵਿੱਚ, ਫਿਰ ਉਹ ਜਿਹੜਾ ਮੋਇਸਚਰ ਚੂਸ ਲੈਂਦਾ ਹੈ ਧਨੀਆ, ਤੇ ਫਟਾਫਟ ਇਹ ਜਿਹੜਾ ਮਸਾਲਾ ਹੈ ਭੁੱਜ ਜਾਂਦਾ ਹੈ। ਇੱਧਰੋਂ ਸਾਡਾ ਮਸਾਲਾ ਭੁੰਨਿਆ ਜਾਣਾ ਹੈ ਤੇ ਇੱਧਰੋਂ ਆਪਾਂ ਨੇ ਇਹ ਤਿਆਰ ਕਰ ਲੈਣਾ ਹੈ। ਇਹ ਦੇਖੋ, ਮੈਂ ਦੋ ਕੁ ਨਾ ਤਲ ਕੇ ਰੱਖੇ, ਦੇਖੋ ਕਿੰਨੇ ਸੌਫਟ ਬਣੇ ਆ। ਇਹ ਦੇਖੋ, ਬਹੁਤ ਸਵਾਦ ਹੈ, ਖਾ ਕੇ ਦੇਖੋ, ਬਹੁਤ ਹੀ ਅੱਛੇ ਟੇਸਟ ਹੈ ਇਹਨਾਂ ਦਾ। ਤੁਸੀਂ ਹਰੀ ਚਟਨੀ ਨਾਲ ਤੇ ਟੋਮੈਟੋ ਸੌਸ ਨਾਲ ਇਹ ਵੀ ਸਰਵ ਕਰ ਸਕਦੇ ਹੋ, ਚਾਹ ਨਾਲ, ਸ਼ਾਮ ਨੂੰ ਜੀ ਕਰੇ ਤਾਂ ਤੁਸੀਂ ਇਹਨਾਂ ਨੂੰ ਇੱਕ ਵਾਰੀ ਅੱਧੇ ਕੱਚੇ ਕਰਕੇ ਵੀ ਰੱਖ ਲਓ, ਦੁਬਾਰਾ ਇਹਨਾਂ ਨੂੰ ਕਰ ਲਓ। ਇਹ ਤੁਹਾਨੂੰ ਮੈਂ ਤਲ ਕੇ ਦਿਖਾਉਂਦੀ ਹਾਂ। ਸਾਡਾ ਮਸਾਲਾ ਹੋ ਗਿਆ ਤਿਆਰ। ਆਹ ਦੇਖੋ, ਬਹੁਤ ਜਲਦੀ ਹੋ ਜਾਂਦਾ ਇਸ ਤਰ੍ਹਾਂ। ਮੈਂ ਤਾਂ ਨਾ ਬੜੀ ਵਾਰੀ ਜੇ ਜ਼ਿਆਦਾ ਵੀ ਗੈਸਟ ਆਉਣੇ ਹੋਣ ਤਾਂ ਮੈਂ ਇਕੱਠਾ ਬਹੁਤ ਸਾਰਾ ਇਹ ਬਣਾ ਲੈਂਦੀ ਹਾਂ। ਫਿਰ ਜਿਹੜੀ ਜਿਹੜੀ ਸਬਜ਼ੀ ਵਾਸਤੇ ਭੁੰਨਿਆ ਹੋਇਆ ਨਿਕਾਲ ਲਿਆ ਤੇ ਸਬਜ਼ੀ 'ਚ ਮਸਾਲਿਆਂ ਨਾਲ ਅਲੱਗ-ਅਲੱਗ ਫਲੇਵਰ ਆਪੇ ਹੋ ਜਾਂਦਾ। ਇਹਦੇ ਵਿੱਚ ਆਪਾਂ ਨੇ ਥੋੜ੍ਹੀ ਜਿਹੀ ਪਾਤੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਮੈਂ ਹਰੀ ਮਿਰਚ ਵੀ ਪਾਈ ਹੈ, ਤੇ ਇਹ ਨਮਕ ਅਸੀਂ ਉਹਦੇ ਮੁਤਾਬਕ ਪਾਉਣਾ ਸਬਜ਼ੀ ਵਾਸਤੇ, ਕਿਉਂਕਿ ਉਹ ਜਿਹੜੇ ਆਪਾਂ ਨੇ ਪਹਿਲਾਂ ਪਕੌੜੇ ਕਹੋ, ਕੋਫਤੇ ਕਹੋ, ਉਹਨਾਂ ਵਾਸਤੇ ਅਸੀਂ ਪਾ ਚੁੱਕੇ ਹਾਂ। ਤੇ ਇਹ ਦੇਖੋ, ਆਪਾਂ ਇਹ ਕਰਕੇ ਤੇ ਇਹਦੇ ਵਿੱਚ ਪਾ ਦਾਂਗੇ ਟਮਾਟਰ ਪਿਊਰੀ। ਹੁਣ ਤੇਲ ਛੱਡਣ ਤੱਕ ਆਪਾਂ ਇਹਨਾਂ ਨੂੰ ਭੁੰਨਦੇ ਹਾਂ। ਇਹ ਤੇਲ ਅੱਛੀ ਤਰ੍ਹਾਂ ਛੱਡ ਲਵੇ ਤੇ ਫਿਰ ਆਪਾਂ ਅੱਗੇ ਕਰਦੇ ਹਾਂ ਅਗਲਾ ਕੰਮ। ਹਾਂਜੀ, ਇਹ ਦੇਖੋ ਜੀ, ਸਾਡਾ ਇਹ ਮਸਾਲਾ ਹੋ ਗਿਆ ਤਿਆਰ। ਤੇ ਹੁਣ ਆਪਾਂ ਨੂੰ ਜਿੰਨਾ ਗ੍ਰੇਵੀ ਦੀ ਜ਼ਰੂਰਤ ਹੈ, ਓਨਾ ਕੁ ਪਾਣੀ ਪਾ ਲਾਂਗੇ, ਕਿਉਂਕਿ 2-3 ਮਿੰਟ ਆਪਾਂ ਇਹਨੂੰ ਉਬਾਲਾਂਗੇ ਵੀ। ਤੇ ਇਹ ਜਿਹੜਾ ਸਾਡਾ ਪੀਸਿਆ ਸੀ ਇਹਦੇ ਵਿੱਚ, ਇਹ ਵੀ ਸਾਰਾ ਪਾਣੀ ਆਪਾਂ ਪਾ ਦਾਂਗੇ, ਕੋਈ ਚੀਜ਼ ਵੇਸਟ ਨਹੀਂ ਕਰਾਂਗੇ। ਠੀਕ ਹੈ, ਇਹ ਹੁਣ ਉਬਾਲੀਆਂ ਆ ਜਾਣਗੀਆਂ। ਇਹ ਥੋੜ੍ਹਾ ਜਿਹਾ ਵੇਸਣ ਹੈ, ਇਹ ਪੱਕ ਜਾਏਗਾ। ਆਪਾਂ ਕੜ੍ਹੀ ਵਿੱਚ ਤਾਂ ਐਵੇਂ ਪਾਉਂਦੇ ਹਾਂ। ਬਸ ਇਹ ਪੰਜ ਚਾਰ ਉਬਾਲੀਆਂ ਆਉਣਗੀਆਂ ਤੇ ਸਾਡੀ ਜਿਹੜੀ ਗ੍ਰੇਵੀ ਹੈ, ਹੋ ਜਾਏਗੀ ਤਿਆਰ। ਆਹ ਦੇਖੋ ਜੀ, ਆਪਾਂ ਇਹਨੂੰ ਹੁਣ ਉਬਾਲ ਕੇ ਮਿਲਦੇ। ਇਹ ਦੇਖੋ ਜੀ, ਸਾਡੀ ਗ੍ਰੇਵੀ ਹੋ ਗਈ ਤਿਆਰ। ਇਹ ਤੁਸੀਂ ਆਪਣਾ ਜਿੰਨੀ ਚਾਹੋ, ਜੇ ਚਾਵਲਾਂ ਨਾਲ ਖਾਣੀ ਥੋੜ੍ਹੀ ਪਤਲੀ ਰੱਖ ਲਓ, ਤੇ ਸਾਨੂੰ ਇੰਨੀ ਹੀ ਚਾਹੀਦੀ ਸੀ। ਤੇ ਹੁਣ ਆਪਾਂ ਕਰਦੇ ਹਾਂ ਸਰਵ। ਇਹ ਦੇਖੋ ਜੀ, ਅਸੀਂ ਸਰਵ ਕਰਨ ਵੇਲੇ ਡੋਂਗੇ 'ਚ ਪਾ ਲਵਾਂਗੇ, ਕੋਫਤੇ ਕਹਿ ਲਓ, ਪਕੌੜੇ ਕਹਿ ਲਓ, ਜੋ ਵੀ, ਤੇ ਉੱਪਰ ਪਾ ਦਾਂਗੇ ਗ੍ਰੇਵੀ। ਇਹ ਬੜੇ ਹੀ ਸੌਫਟ ਹੈ ਤੇ ਇਹਨਾਂ ਨੂੰ ਉਬਾਲੀ ਦਵਾਉਣ ਦੀ ਲੋੜ ਨਹੀਂ। ਆਹ ਦੇਖੋ ਜੀ, ਇਹਨਾਂ ਦੀ ਸ਼ੇਪ ਬਹੁਤੀ ਗੋਲ ਨਹੀਂ ਬਣੀ, ਕਿਉਂਕਿ ਮੈਂ ਨਾ ਜ਼ਿਆਦਾ ਸਖਤ ਨਹੀਂ ਰੱਖਿਆ ਇਹਦਾ ਘੋਲ। ਤੇ ਇਹ ਆਪਾਂ ਇੱਕ ਹੋਰ ਉੱਤੇ ਪਾ ਲੈਂਦੇ ਹਾਂ। ਤੇ ਜੇ ਤੁਸੀਂ ਇਹਨਾਂ ਦੀ ਗੋਲ ਸ਼ੇਪ ਕਰਨੀ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਸਖਤ ਰੱਖ ਲਓ। ਤੇ ਮੈਨੂੰ ਇਹ ਸੀ, ਮੈਂ ਕਿਹਾ ਫਿਰ ਥੋੜ੍ਹੇ ਨਾ ਹਾਰਡ ਨਾ ਬਣਨ, ਇਸ ਲਈ ਸੌਫਟ ਸੌਫਟ ਹੀ ਅੱਛੇ ਲੱਗਦੇ ਆ। ਉੱਪਰ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਕਰੀਮ ਜਾਂ ਮਲਾਈ, ਮਲਾਈ ਤਾਂ ਘਰ ਵਿੱਚ ਹੁੰਦੀ ਹੋਈ ਹੈ, ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਵੀ ਬੜਾ ਕਰੀਮੀ ਜਿਹਾ ਆ ਜਾਂਦਾ। ਕਿੰਨੀ ਰਿਚ ਸਬਜ਼ੀ ਬਣੀ ਹੈ ਦੇਖੋ। ਆਪਾਂ ਨੇ ਵਿੱਚ ਪਾਇਆ ਪਨੀਰ, ਮਟਰ। ਤੁਸੀਂ ਸਬਜ਼ੀਆਂ ਹੋਰ ਵੀ ਪਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਣ। ਥੋੜ੍ਹਾ ਜਿਹਾ ਪਾਲਕ ਪਾ ਸਕਦੇ ਹੋ, ਥੋੜ੍ਹਾ ਹੋਰ ਗ੍ਰੀਨ ਗ੍ਰੀਨ ਬਣ ਜਾਂਦਾ। ਤੇ ਇੱਕ ਚੀਜ਼ ਨਾਲ ਆਪਾਂ ਨੇ ਦੋ ਡਿਸ਼ਿਜ਼ ਬਣਾ ਲਈਆਂ, ਸਨੈਕਸ ਵੀ ਤੇ ਸਬਜ਼ੀ ਵੀ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਪਸੰਦ ਆਏਗੀ ਵੀਡੀਓ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਸਵਾਦ, ਬਹੁਤ ਅੱਛੀ ਬਣਦੀ ਹੈ। ਤੇ ਫਿਰ ਕਮੈਂਟ ਕਰਕੇ ਦੱਸਿਓ ਕਿ ਤੇ ਇਹਦਾ ਨਾ, ਇਸ ਸਬਜ਼ੀ ਦਾ ਨਾਮ ਹੀ ਦੱਸਿਓ ਮੈਨੂੰ ਪਲੀਜ਼, ਵੀ ਕਿਹੜਾ ਨਾਂ ਜ਼ਿਆਦਾ ਅੱਛਾ ਹੋਇਆ ਇਹਦੇ ਵਾਸਤੇ ਤੁਸੀਂ ਰੱਖੋਗੇ, ਇਹਦਾ ਨਾਮਕਰਨ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।